ਜੇ ਕਿਸੇ ਪ੍ਰੇਮੀ ਨੇ ਨਸ਼ਾ ਸ਼ਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹਿਆ ਕੀਤਾ ਸਿੱਖ ਪੰਥ ਸਿੱਖ ਕਾਮ ਉਹਦਾ ਡਟ ਕੇ ਵਿਰੋਧ ਕਰੇਗੀ ਦੁਬਾਰਾ ਫਿਰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਬਾਦਲ ਪਰਿਵਾਰ ਉਹਨਾਂ ਦੀ ਰਾਜ ਸત્તા ਵਿੱਚ ਰਾਜ ਸત્તા ਦਾ ਆਨੰਦ ਮਾਨਣ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ ਜੇਕਰ ਮਾਫੀ ਦਿੱਤੀ ਜੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ ਪਰ ਜਿਹੜੀ ਸਿਧਾਂਤਕ ਗੱਲ ਆ ਉਹਦੇ ਨਾਲ ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ ਗੁਰਮਕੋਵ ਸਿਧਾਂਤਾਂ ਦੇ ਨਾਲ ਸਮਝਾਉਤੇ ਨਹੀਂ ਹੁੰਦੇ ਸਮਝਾਉਤੇ ਹੁੰਦੇ ਆ ਕੇਵਲ ਮਾੜੀਆਂ ਮੋਟੀਆਂ ਗਲਤੀਆਂ ਦੀ ਮਾਫੀ ਹੁੰਦੀ ਆ ਪਰ ਜਿਹੜੇ ਵੱੱਜਰ ਪਾਪ ਹੁੰਦੇ ਆ ਉਹ ਕਦੇ ਵਾਸਤੇ ਮਾਫ ਨਹੀਂ ਕੀਤੇ ਜਾਂਦੇ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿਹੜੇ ਬੱਜਰ ਪਾਪ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ ਜੇਕਰ ਮਾਫੀ ਲੈਣ ਤੇ ਮਾਫੀ ਦੇਣ ਦਾ ਕੋਈ ਸਵਾਲ ਪੈਦਾ ਹੋਇਆ ਇਹਦਾ ਜਿਹੜਾ ਖਮਿਆਜਾ ਜਾਂ ਨਫਾ ਨੁਕਸਾਨ ਹੈ ਉਹਦਾ ਜ਼ਿੰਮੇਵਾਰ ਖੁਦ ਉਹ ਆਪ ਹੋਵੇਗਾ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਪਰ ਬੱਜਰ ਪਾਪ ਵਾਲੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਪਰਿਵਾਰ ਵੱਲੋਂ ਇੱਕ ਡਰਾਮਾ ਖੇਡਿਆ ਗਿਆ ਉਹ ਡਰਾਮਾ ਸੁਖਬੀਰ ਸਿੰਘ ਬਾਦਲ ਨੂੰ ਉਨ੍ਹਾਂ ਦੇ ਵੱਲੋਂ ਬਣਾਏ ਜਥੇਦਾਰ ਨੂੰ ਮਾਫੀ ਦੇ ਸਬੰਧ ਵਿੱਚ ਆ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਗੁਰਮਖੋ ਮਾਫੀ ਦੀ ਕੋ ਹੱਦ ਹੁੰਦੀ ਆ 78 ਦੀ ਵਿਸਾਖੀ ਤੋਂ ਲੈ ਕੇ ਕਰਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਥਾ ਇਹਨਾਂ ਦੀ ਰਾਜ ਸਤਾ ਦੇ ਦੌਰਾਨ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਅਨੇਕਾਂ ਥਾਵਾਂ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੀ ਪਾਤਸ਼ਾਹ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬ ਦੀ ਨਰਾਦਰੀ ਕੀਤੀ ਗਈ ਆ ਇਹ ਨਰਾਦਰੀ ਮਾਫੀ ਦੇ ਹੱਕਦਾਰ ਨਹੀਂ ਜਿਨ੍ਹਾਂ ਨੇ ਬਾਦਲ ਰਾਜ ਦੇ ਵਿੱਚ ਰਹਿ ਕਰਕੇ ਸਤਾ ਦਾ ਅਨੰਦ ਲਿਆ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ ਜੇ ਮਾਫੀ ਦੀ ਆਪਾਂ ਮਿਸਾਲ ਦੁਬਾਰਾ ਦਿਰਾਉਣਾ ਚਾਹੁੰਦੇ ਆ ਇਹ ਮਾਫੀ ਆਪਣੇ ਦੌਰਾਨ ਪੰਜਵੇਂ ਪਾਥਾ ਨੂੰ ਸ਼ਹੀਦੀ ਕਰਨ ਵਾਲੇ ਚੰਦੂ ਪਾਪੀ ਨੇ ਵੀ ਮੰਗੀ ਹੋਣੀ ਆ ਛੋਟੇ ਸਹਬਜਾ ਨੂੰ ਫੜਾਉਣ ਅਤੇ ਸ਼ਹੀਦ ਕਰਾਉਣ ਵਾਲੇ ਗੰਗੂ ਪਾਪੀ ਨੇ ਵੀ ਮਾਫੀ ਮੰਗੀ ਹੋਣੀ ਆ ਗੁਰਮਖੋ ਇਹ ਮਾਫੀ ਦੀ ਕੁਝ ਹੱਦ ਹੁੰਦੀ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ ਕਰਵਾਉਂਦਾ ਜਾਂ ਕਰਨ ਬਾਣਿਆਂ ਦੀ ਹਮਾਇਤ ਕਰਦਾ ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ ਨਾ ਹੁਣ ਦਿੱਤੀ ਜਾਵੇ ਜੇ ਕਿਸੇ ਪ੍ਰੇਮੀ ਨੇ ਨਸ਼ਾ ਸ਼ਤਾਂ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹਿਆ ਕੀਤਾ ਸਿੱਖ ਪੰਥ ਸਿੱਖ ਕਾਮ ਉਹਦਾ ਡਟ ਕੇ ਵਿਰੋਧ ਕਰੇਗੀ ਮੈਂ ਆਪਣੇ ਵੱਲੋਂ ਸਮੂਹ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਪਿਤਾ ਸਤਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਨਾਤੀ ਸਾਹਿਬ ਜੀ ਦੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਉਹ ਸਾਡੀ ਪ੍ਰਭੂ ਸਤਾ ਦਾ ਪ੍ਰਤੀਕ ਹੈ ਇਸੇ ਤਰ੍ਹਾਂ ਸਾਡੇ ਵੱਡ ਵਡੇਰਿਆਂ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਸਿੱਖ ਕੌਮ ਵਾਸਤੇ ਸਿੱਖ ਕੌਮ ਦੀ ਅਗਵਾਈ ਕਰਨ ਵਾਸਤੇ ਇੱਕ ਰਾਜਨੀਤਿਕ ਇੱਕ ਧਾਰਮਿਕ ਜਥੇਬੰਦੀ ਖੜੀ ਕੀਤੀ ਇਨਾਂ ਦੇ ਉੱਪਰ ਸਾਰਿਆਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਆਪਣੇ ਧਰਮ ਆਪਣੇ ਤੜੇ ਨਾਲੋਂ ਧਰਮ ਨੂੰ ਪੈੜ ਦੇ ਆਧਾਰ ਤੇ ਆ ਕਰਕੇ ਆਓ ਆਪਾਂ ਰਾਲ ਮੇਲ ਕਰਕੇ ਸ਼੍ਰੀ ਅਕਾਲ ਤਖਸੈ ਨੂੰ ਆਜ਼ਾਦ ਕਰਾਈਏ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ ਜੇ ਆਪਾਂ ਧਰਮ ਦੇ ਨਾਲੋਂ ਧੜੇ ਨੂੰ ਜ਼ਿਆਦਾ ਪੈੜ ਦੇ ਆਧਾਰ ਤੇ ਲਿਆਂ ਗੁਰਮਖੋ ਆਉਣ ਵਾਲੇ ਸਾਹਮਣੇ ਵਿੱਚ ਸਾਡੀਆਂ ਪੀੜ੍ਹੀਆਂ ਸਾਡੇ ਉੱਪਰ ਕਿੰਤੂ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨਗੀਆਂ ਆਓ ਆਪਾਂ ਧੜੇ ਨਾਲੋਂ ਧਰਮ ਨੂੰ ਪੈੜ ਦੇ ਕਰਕੇ ਸ਼੍ਰੀ ਅਕਾਲ ਤਖਸੈ ਨੂੰ ਆਜ਼ਾਦ ਕਰਾਈਏ ਸ਼੍ਰੋਮਣੀ ਅਕਾਲੀ ਦਰ ਨੂੰ ਅਦਾਦ ਕਰਾਈਗੇ ਇਸੇ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਂਗੇ ਦੁਬਾਰਾ ਫਿਰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਬਾਦਲ ਪਰਿਵਾਰ ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ ਜੇਕਰ ਮਾਫੀ ਦਿੱਤੀ ਜੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਪਰ ਜਿਹੜੀ ਸਿਧਾਂਤਕ ਗੱਲ ਆ ਉਹਦੇ ਨਾਲ ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ ਗੁਰਮਖੋ ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਹੁੰਦੇ ਸਮਝੌਤੇ ਹੁੰਦੇ ਕੇਵਲ ਮਾੜੀਆਂ ਮੋਟੀਆਂ ਗਲਤੀਆਂ ਦੀ ਮਾਫੀ ਹੁੰਦੀ ਆ ਪਰ ਜਿਹੜੇ ਵੱੱਜਰ ਪਾਪ ਹੁੰਦੇ ਆ ਉਹ ਕਦੇ ਵਾਸਤੇ ਮਾਫ ਨਹੀਂ ਕੀਤੇ ਜਾਂਦੇ ਇਸ ਕਰਕੇ ਇਹਨਾਂ ਨੇ ਰਾਜ ਸਤਾ ਦੇ ਨਸ਼ੇ ਵਿੱਚ ਆ ਕਰਕੇ ਵੱੱਜਰ ਪਾਪ ਕੀਤੇ ਆ ਇਹਨਾਂ ਨੂੰ ਕਦੇ ਵਾਸਤੇ ਸਿੱਖ ਕਮ ਤਖਤਾਂ ਦੇ ਉੱਪਰ ਕਦੇ ਵਾਸਤੇ ਮਾਫੀ ਨਾ ਦਿੱਤੀ ਆ ਤੇ ਨਾਂ ਦੇ ਦੇਣ ਦੇਵੇਗੀ। ਫੈਸਲਾ ਸਿਰਫ ਇੱਕ ਪਰਿਵਾਰ ਵਾਸਤੇ ਹੀ ਹੈ ਕਿ ਪੂਰੀ ਹਿਸ਼ਖੋਣ ਨਿਕਾਲੀ ਜਾਵੇ। ਨਹੀਂ ਜਿਨ੍ਹਾਂ ਨੇ ਮੈਂ ਬੇਨਤੀ ਕੀਤੀ ਆ ਬਾਦਲ ਸਰਕਾਰ ਦੇ ਸਾਹਮਣੇ ਵਿੱਚ ਰਾਜ ਸਤਾ ਦਾ ਆਨੰਦ ਮਾਣਿਆ ਭਾਵੇਂ ਉਹ ਚੰਦੂ ਮਾਜਰਾ ਤੇ ਭਾਵੇਂ ਬੀਬੀ ਜ਼ਗੀਰ ਕੌਰ ਆ ਤੇ ਭਾਵੇਂ ਹੋਰ ਕੋਈ ਆ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਤੇ ਆਪਣੇ ਮੂੰਹ ਨੂੰ ਤਾਲਾ ਮਾਰ ਕੇ ਰੱਖਿਆ ਜੇਕਰ ਇਹਨਾਂ ਦੇ ਅੰਦਰ ਗੁਰੂ ਦਾ ਪਿਆਰ ਸਤਕਾਰ ਸੀ ਪੰਥ ਨਾਲ ਪਿਆਰ ਤੇ ਸਤਕਾਰ ਸੀ ਉਦੋਂ ਕਿਉਂ ਨਹੀਂ ਬੋਲੇ ਹੁਣ ਬਾਦਲ ਪਰਿਵਾਰ ਦਾ ਜਿਹੜਾ ਮਿਆਰ ਆ ਉਹ ਬਹੁਤ ਜ਼ਿਆਦਾ ਨੀਵਾ ਜਾ ਚੁੱਕਾ ਆਪਣੀ ਸਾਖ ਨੂੰ ਬਹਾਲ ਕਰਨ ਵਾਸਤੇ ਇਹ ਡੌਂਡੀ ਪਿੱਟਦੇ ਆ ਡਰਾਮਾ ਕਰਦੇ ਆ ਸਿੱਖ ਕੌਮ ਕਦੇ ਵਾਸਤੇ ਇਹਨਾਂ ਦੇ ਡਰਾਮੇ ਕੀਤੇ ਹੋਏ ਦਾ ਸ਼ਿਕਾਰ ਕਦੇ ਵਾਸਤੇ ਨਹੀਂ ਹੋਵੇਗੀ ਨਾ ਦੇ ਅੰਦਰ ਅੰਦਰ ਸ਼੍ਰੀ ਕਾਟਕ ਸਾਹਿਬ ਦੇ ਪੇਸ਼ ਹੋਣ ਵਾਸਤੇ ਸਪਸ਼ਟੀਗਨ ਲਿਖਤੀ ਰੂਪ ਦੇਣ ਲਈ ਕਿਹਾ ਸੁਬੀਬਾ ਅਸੀਂ ਉਹਦਾ ਸਖਤ ਵਿਰੋਧ ਕਰਦੇ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿਹੜੇ ਵੱੱਜੜ ਪਾਪ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ ਜੇਕਰ ਮਾਫੀ ਲੈਣ ਤੇ ਮਾਫੀ ਦੇਣ ਦਾ ਕੋਈ ਸਵਾਲ ਪੈਦਾ ਹੋਇਆ ਇਹਦਾ ਜਿਹੜਾ ਖਮਿਆਜਾ ਜਾ ਨਫਾ ਨੁਕਸਾਨ ਉਹਦਾ ਜ਼ਿੰਮੇਵਾਰ ਖੁਦ ਉਹ ਆਪ ਹੋਏ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਪਰ ਬੱਜਰ ਪਾਪ ਵਾਲੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਭਾਈ ਸਾਹਿਬ ਜਿਹੜਾ ਤੁਸੀਂ ਨਾਰਾ ਦੇ ਰਹੇ ਹੋ ਵੀ ਇੱਕ ਵਿਚਾਰ ਸਾਹਿਬ ਸਾਰੇ ਇਕੱਠੇ ਹੋ ਗਏ ਇਸ ਇਕੱਠ ਦੀ ਅਲਵਾਈ ਕੋਈ ਸੰਪਰਦਾ ਕਰੇ ਕੋਈ ਪਾਰਟੀ ਜਿੱਥੇ ਬਣੇਗੀ ਵੇਖੋ ਕੋਈ ਵੀ ਇਹ ਖੁੱਲਾ ਮੈਦਾਨ ਆ ਕਰਕੇ ਮੈਦਾਨ ਵਿੱਚ ਸੇਵਾ ਕਰ ਸਕਦਾ ਪੰਥ ਜਿਹੜਾ ਉਹ ਵਿਸ਼ਾਲ ਹੈ ਕੋਈ ਵੀ ਜਿਹੜਾ ਪੰਥ ਦੀ ਅਗਵਾਈ ਕਰਦਾ ਚੰਗੇ ਕੰਮ ਕਰਦਾ ਆਪਣੇ ਆਪ ਆਪ ਮੁਹਾਰੇ ਸਿੱਖ ਕਾਮ ਉਹਦੇ ਮੰਗਰ ਉਹਦੀ ਅਗਵਾਈ ਜਿਹੜੀ ਉਹ ਕਬੂਲ ਕਰਦੀ ਹੈ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਸਤਿ ਸ੍ਰੀ ਅਕਾਲ ਜੀ ਮਾਫੀ ਦਿੱਤੀ ਜਾਂਦੀ ਆ ਜੇ ਕੁਛ ਇਹੋ ਜਿਹਾ ਕੋਈ ਫੈਸਲਾ ਲਿਆ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ ਅਸੀਂ ਉਹਨੂੰ ਕਦੇ ਵਾਸਤੇ ਇਸ ਤਖਤ ਸਾਹਿਬ ਦੇ ਕਿਉਂਕਿ ਇਹ ਸਾਰਿਆਂ ਦਾ ਸਾਂਝਾ ਇਹ ਕੰਦੇ ਬਾਦਲ ਪਰਿਵਾਰ ਦਾ ਨਹੀਂ ਇਹ ਬਾਦਲ ਦੀ ਕਮੇਟੀ ਦਾ ਨਹੀਂ ਇਸ ਸਮੁੱਚੀ ਕੌਮ ਦਾ ਪੰਥਿਆ ਇਸ ਕਰਕੇ ਜਿਹੜੀ ਕਾਮ ਆ ਕਦੇ ਵਾਸਤੇ ਤਖਸਾਲ ਸਾਹਿਬ ਤੇ ਪੇਸ਼ ਹੋ ਕਰਕੇ ਇਹਨਾਂ ਨੂੰ ਮਾਫੀ ਨਹੀਂ ਦੇਣ ਦੇਵੇਗੀ ਹਾਂ ਜਿਵੇਂ ਸ਼ਰਧਾਲੂ ਦੇ ਤੌਰ ਤੇ ਕੋਈ ਦਰਸ਼ਨ ਕਰ ਸਕਦਾ ਮੱਥਾ ਟੇਕ ਸਕਦਾ ਲੰਗਰ ਛੱਕ ਸਕਦਾ ਸੇਵਾ ਕਰ ਸਕਦਾ ਪਰ ਮਾਫੀ ਦੇ ਤੌਰ ਤੇ ਜਦੋਂ ਬਾਦਲ ਪਰਿਵਾਰ ਦਾ ਉਹਨਾਂ ਦੇ ਅਹੁਦੇਦਾਰ ਆਉਣਗੇ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ ਸੋ ਇੱਕ ਅਕਾਲੀ ਦਰ ਦਾ ਹੋਰ ਨਵਾਂ ਬਿਆਨ ਸਾਹਮਣੇ ਆਇਆ ਕਿ ਭਾਈ ਜਸਵੀਰ ਸਿੰਘ ਰੂੜੀ ਨੂੰ ਅਕਾਲੀ ਦਰ ਦਾ ਪ੍ਰਧਾਨ ਚੁਕਰੀਤਾ ਗਿਆ ਦੇਖੋ ਇਹ ਆਪਣੇ ਮੂੰਹ ਦੀਆਂ ਗੱਲਾਂ ਹੁੰਦੀਆਂ ਪੰਜਾਬ ਦੀ ਧਰਤੀ ਤੇ ਅਨੇਕਾਂ ਜੱਥੇਬੰਦੀਆਂ ਬਣੀਆਂ ਮੈਂ ਜਿਹੜੇ ਇਹੋ ਜਿਹੇ ਝੂਠੇ ਜਾਂ ਸ਼ੋਸ਼ੇ ਛੱਡਦੇ ਆ ਮੈਂ ਬੇਨਤੀ ਕਰਦਾ ਕਿ ਆਪਾਂ ਜਿਹੜਾ ਸਾਡੇ ਵੱਡ ਵਡੇਰਿਆਂ ਨੇ ਪੁਰਖਿਆਂ ਨੇ ਕੁਰਬਾਨੀ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਸਾਹਿਬ ਦੀ ਝੋਲੀ ਵਿੱਚ ਪਾਇਆ ਆਪਾਂ ਦੁਬਾਰਾ ਉਹਨੂੰ ਬਹਾਲ ਕਰੀ ਆਪਣੀ ਨਵੀਂ ਪਾਰਟੀ ਬਣਾਉਣ ਦੀ ਕੋਈ ਵੀ ਆਪਾਂ ਇਹੋ ਜਿਹੀ ਸ਼ੋਸ਼ਾबाजी ਨਾ ਕਰੀਏ ਸੋ ਇਹ ਤੁਹਾਡਾ ਜਿਹੜਾ ਹੁਣ ਦਾ ਪੱਤਰਕ ਇਲਾਨ ਹੈ ਸਿਰਫ ਮਾਫੀ ਨੂੰ ਲੈ ਕੇ ਆ ਕਿ ਜਿਹੜੀਆਂ ਪਿੱਛੇ ਬਿਰਦੀ ਹੋਈਆਂ ਨੇ ਗੁਰਬੰਧ ਸਾਹਿਬ ਜੀ ਉਹਨਾਂ ਨੂੰ ਵਿਚਾਰਿਆ ਜਾਏਗਾ ਅਸੀਂ ਜਿਹੜੇ ਸਾਰੇ ਸਿੱਖ ਕੌਮ ਦੇ ਮਸਲੇ ਵਿਚਾਰਨ ਵਾਲੇ ਸਾਰਿਆਂ ਦੇ ਉੱਪਰ ਗੰਭੀਰ ਵਿਚਾਰ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਮੌਜੂਦਾ ਸਰਕਾਰ ਦੀ ਕਾਰਜ ਰਣ ਕਿਵੇਂ ਦੇਖਦੇ ਹੋ ਜੇ ਤਾਂ ਕੁਝ ਜਾਵਾਂਕੋਸ ਮਿਲ ਨਹੀਂ ਸਕਿਆ ਨਹੀਂ ਜੀ ਸਰਕਾਰਾਂ ਸਿੱਖ ਕੌਮ ਵਾਸਤੇ ਬੇਅਦਬੀ ਦੇ ਸਬੰਧ ਵਿੱਚ ਜਿਸ ਤਰ੍ਹਾਂ ਬਾਦਲ ਸਰਕਾਰ ਸੀ ਉਸ ਤੋਂ ਬਾਅਦ ਕੈਪਟਨ ਸਰਕਾਰ ਆਈ ਉਸ ਤੋਂ ਬਾਅਦ ਚੰਨੀ ਸਰਕਾਰ ਇਸੇ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਆਈ ਆ ਬੇਅਦਬੀਆਂ ਜਿਉਂ ਦੀਆਂ ਤਿਉਂ ਦੀਆਂ ਨਾ ਬੇਅਦਬੀ ਵਾਲੇ ਨੂੰ ਕਦੇ ਪਿਛਲੀਆਂ ਸਰਕਾਰਾਂ ਨੇ ਸਜ਼ਾ ਦਿੱਤੀ ਆ ਤੇ ਨਾ ਹੋਣ ਵਾਲੀ ਸਰਕਾਰ ਨੇ ਕਿਸੇ ਬੇਅਦਬੀ ਵਾਲੇ ਨੂੰ ਫੜਿਆ ਮਿਸਾਲ ਦੇ ਤੌਰ ਤੇ ਆਪਣਾ ਮਾਪਿਓ ਮਰ ਜਾਂਦਾ ਕੋਈ ਅਹੁਦੇਦਾਰ ਮਰ ਜਾਂਦਾ ਸਾਰੇ ਰਾਜਨੀਤਿਕ ਮੰੰਦੇ ਉੱਤੇ ਇਕੱਠੇ ਹੋ ਜਾਂਦੇ ਆ ਪਰ ਜਿੱਥੇ ਧੰ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਦੀ ਬੇਅਦਬੀ ਹੁੰਦੀ ਆ ਨਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਾ ਉਹਨਾਂ ਦਾ ਕੋਈ ਅਹੁਦੇਦਾਰ ਆਉਂਦਾ ਤੇ ਨਾ ਸੈਂਟਰ ਦਾ ਕੋਈ ਵਜ਼ੀਰ ਆਉਂਦਾ ਅਸੀਂ ਸਮਝਿਆ ਕਿ ਬਿਆਦਬੀ ਹੋਈ ਅਗਨ ਭੇਟ ਹੋ ਗਏ ਆਪਾਂ ਨਵਾਂ ਸਰੂਪ ਲੈ ਆ ਸਕਦੇ ਹਾਂ ਪਰ ਗੁਰਮਖੋ ਨਹੀਂ ਇਹ ਸਮੋਚੀ ਲਕਾਈ ਦੇ ਗੁਰੂਆਂ ਕੰਨੇ ਸਿੱਖਾਂ ਦੇ ਨਹੀਂ ਇਹਨਾਂ ਨੇ ਬਿਆਦਬੀ ਨਾ ਤਾਂ ਰੋਕਣ ਦਾ ਯਤਨ ਪਹਿਲੀਆਂ ਸਰਕਾਰਾਂ ਨੇ ਕੀਤਾ ਨਾ ਪਹਿਲੀਆਂ ਸਰਕਾਰਾਂ ਨੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਆ ਤੇ ਨਾ ਮੌਜੂਦਾ ਸਰਕਾਰ ਨੇ ਬਿਆਦਬੀ ਨੂੰ ਰੋਕਣ ਦਾ ਯਤਨ ਕੀਤਾ ਤੇ ਨਾ ਬਿਆਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਜਿਹੜੇ ਸਿੱਖ ਇਰਦੇ ਬਲੁੰਦ ਰਿਆ ਉਹਨਾਂ ਨੂੰ ਮਲਮ ਲਾਉਣ ਦਾ ਯਤਨ ਮੌਜੂਦਾ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਪ੍ਰੀਮ ਸਿੰਘ ਚੰਦੂ ਮਾਜਰਾ ਜਿਹੜੇ ਨੇ ਉਹਨਾਂ ਨੇ ਮਾਫੀ ਜਾਚਨਾ ਪੱਤਰ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਰ ਕਿਹਾ ਜਾਂਦਾ ਹੈ ਕਿ ਉਨਹੀ ਜਿਹੜਾ ਵਾ ਸੌਦਾ ਸਾਥ ਜਿਹੜੇ ਜਿਹਨੂੰ ਮਾਫੀ ਦਿੱਤੀ ਉਹਦੀ ਪਛਾਾਕ ਲੈ ਕੇ ਉਹ ਆਪ ਗਏ ਸੀ ਮੈਂ ਸਮੁੱਚੇ ਤੌਰ ਤੇ ਸਾਰਿਆਂ ਵਾਸਤੇ ਬੇਨਤੀ ਕੀਤੀ ਭਾਵੇਂ ਪ੍ਰੀਮ ਚੰਦੂ ਮਾਜਰਾ ਹੋਵੇ ਕੋਈ ਵੀ ਆਦੇਦਾਰ ਹੋਵੇ ਜਿਨ੍ਹਾਂ ਨੇ ਬਾਦਲ ਰਾਜ ਦੀ ਸਤਾ ਵਿੱਚ ਸਤਾ ਦਾ ਆਨੰਦ ਮਾਣਿਆ ਕੋਈ ਵੀ ਮਾਫੀ ਦਾ ਹੱਕਦਾਰ ਨਹੀਂ